ਕੁਐਸਚਨ, ਮਨ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਇਹ ਜੀ ਚਾਰ ਤਰ੍ਹਾਂ ਦਾ ਹੈ, ਚਾਰ ਤਰ੍ਹਾਂ ਦਾ ਹੈ। ਜ਼ਿਆਦਾ ਦੋ ਤਰ੍ਹਾਂ ਦਾ ਐਕਸਪਲੇਨ ਕਰਦੇ ਨੇ। ਇੱਕ ਹੈ conscious, unconscious, subconscious, super conscious. ਚਾਰ ਤਰ੍ਹਾਂ ਦਾ ਸਾਡਾ ਮਨ ਹੈ। ਕੌਂਸ਼ੀਅਸ, ਹੁਣ ਆਪਾਂ ਜਿੰਨੇ ਵੀ ਬੈਠੇ, ਇਹ ਸਾਰੇ ਕੌਂਸ਼ੀਅਸ ਬੈਠੇ ਹੋਏ ਆ। ਮੈਂ ਗੱਲ ਕਰ ਰਿਹਾ, ਤੁਸੀਂ ਸੁਣ ਰਹੇ ਜੀ, ਇਹ ਕੌਂਸ਼ੀਅਸ ਹੈ। ਇੱਕ ਹੈ ਅਨਕੌਂਸ਼ੀਅਸ। ਤੁਸੀਂ ਦੇਖੋ, ਤੁਹਾਡੇ ਸਾਰਿਆਂ ਦੇ ਹੱਥ ਪੈਰ ਹਿੱਲ ਰਹੇ ਨੇ, ਕੋਈ ਨਾ ਕੋਈ ਅਹ, ਹਰਕਤ ਕਰ ਰਹੇ ਨੇ, ਮੂਵ ਹੋ ਰਿਹਾ ਨਾ, ਇਹ ਅਨਕੌਂਸ਼ੀਅਸਲੀ ਹੋ ਰਿਹਾ, ਤੁਸੀਂ ਜਾਣ ਕੇ ਨਹੀਂ ਕਰ ਰਹੇ। ਪਰ ਮੇਰੇ ਵੀ ਹੱਥ ਹਿੱਲ ਰਹੇ ਨੇ ਗੱਲਬਾਤ ਕਰਦੇ, ਤੁਹਾਡੇ ਵੀ ਕਿਤੇ ਨਾ ਕਿਤੇ ਹੈ ਨਾ ਬਾਡੀ ਮੂਵ ਹੁੰਦੀ ਹੈ। ਇਹ ਅਨਕੌਂਸ਼ੀਅਸ ਦੇ ਲਈ ਹੋ ਰਿਹਾ। ਤੀਸਰਾ ਸਬ ਕੌਂਸ਼ੀਅਸ। ਸਭ ਤੋਂ ਵੱਧ ਸਾਡੀ ਲਾਈਫ ਨੂੰ ਕੰਟਰੋਲ ਸਬ ਕੌਂਸ਼ੀਅਸ ਮਾਈਂਡ ਕਰਦਾ ਹੈ। ਪਚਾਨਵੇਂ ਪਰਸੈਂਟ, ਜਿਹੜੀ ਪਚਾਨਵੇਂ ਪਰਸੈਂਟ ਇਹਦੇ ਵਿੱਚ ਪਾਵਰ ਹੈ ਜੀ। ਜਿੰਨੇ ਤੁਹਾਡੇ ਬਲੀਵ ਨੇ, ਉਹ ਸਬ ਕੌਂਸ਼ੀਅਸ ਚ ਪਏ ਨੇ। ਜਿੰਨੇ ਵੀ ਡਰ ਨੇ, ਉਹ ਵੀ ਸਬ ਕੌਂਸ਼ੀਅਸ ਚ ਪਏ ਨੇ। ਸਬ ਕੌਂਸ਼ੀਅਸ ਦੀ ਤਾਕਤ ਦੇ ਨਾਲ ਤੁਸੀਂ ਲਾਈਫ 'ਚ ਕੁਝ ਵੀ ਕਰ ਸਕਦੇ ਹੋ। ਚੌਥੇ ਨੰਬਰ ਤੇ ਹੈ ਜੀ ਸੁਪਰ ਕੌਂਸ਼ੀਅਸ। ਇਹਨੂੰ ਆਪਾਂ ਆਤਮਾ ਕਹਿ ਦਿੰਦੇ ਆ, ਜਿਹੜੀ ਸਾਡੇ ਅੰਦਰ ਨਰੋਲ ਹੈ। ਇਹ ਚਾਰ ਤਰ੍ਹਾਂ ਦਾ ਮਨ ਹੈ। ਹੁਣ ਇਸ ਤੋਂ ਅਗਲੀ ਗੱਲ।